ਹਰ ਰੋਜ਼ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਦੀ, ਉਹਦੀਆਂ ਖੇਡਾਂ ਦੀ, ਉਹਦੇ ਰੰਗ ਦੀ ਗੱਲ ਕਰਦੇ ਹਾਂ ਤੇ ਹਰ ਰੋਜ਼ ਕੁਛ ਨਵਾਂ ਦੇਖਣ ਨੂੰ ਮਿਲ ਜਾਂਦਾ। ਤੇ ਜਦੋਂ ਫਿਰ ਉਹਨਾਂ ਚੀਜ਼ਾਂ ਦੀ ਗਿਣਤੀ ਮਿਣਤੀ ਕਰੀਦੀ ਆ ਨਾ, ਤੇ ਉਹ ਸਮਝਾਂ ਤੋਂ ਫਿਰ ਬਾਹਰ ਹੀ ਹੋ ਜਾਂਦਾ, ਅਕਲਾਂ ਤੋਂ ਪਰੇ ਚਲੇ ਜਾਂਦੀਆਂ ਨੇ ਚੀਜ਼ਾਂ। ਕਈ ਵਾਰ ਜਦੋਂ ਆਪਾਂ ਕਿਸੇ ਗ੍ਰਹਿ ਦੀ ਗੱਲ ਕਰਦੇ ਹਾਂ ਤਾਂ ਭੈਣ ਭਰਾ ਕਹਿੰਦੇ ਹੁੰਦੇ ਆ ਕਿ ਜਿਹੜਾ ਪ੍ਰਕਾਸ਼ ਸਾਲ ਤੁਸੀਂ ਕਹਿੰਦੇ ਹੋ, ਉਹਦੇ ਬਾਰੇ ਵੀ ਕੋਈ ਵੀਡੀਓ ਬਣਾਓ। ਤਾਂ ਇਹ ਵੀਡੀਓ ਨਾਸਾ ਦੇ ਦੁਆਰਾ ਬਣਾਈ ਗਈ ਆ। ਸੋ ਆਪਾਂ ਇਹਨੂੰ ਪੰਜਾਬੀ ਦੇ ਵਿੱਚ, ਆਪਣੀ ਭਾਸ਼ਾ ਦੇ ਵਿੱਚ ਕਨਵਰਟ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇੱਥੋਂ ਅੱਜ ਤੁਹਾਨੂੰ ਅੰਦਾਜ਼ਾ ਹੋ ਜੂ ਕਿ ਪ੍ਰਕਾਸ਼ ਸਾਲ, ਜਿਹਨੂੰ ਆਪਾਂ ਲਾਈਟ ਈਅਰ ਕਹਿੰਦੇ ਆ, ਉਹ ਕੀ ਹੁੰਦਾ ਤੇ ਕਿਵੇਂ ਕੰਮ ਕਰਦਾ। ਬਾਕੀ ਜਿਹੜੀ ਮਿਲਕੀ ਵੇ ਗਲੈਕਸੀ ਆ, ਉਹਦੀ ਕਹਿੰਦੇ ਜਿਹੜੀ ਤਸਵੀਰ ਆ, ਫੋਟੋ ਆ, ਉਹ ਅਸਲੀ ਨਹੀਂ ਹੈਗੀ, ਕਿਉਂਕਿ ਉਹਦੀ ਫੋਟੋ ਲੈਣ ਵਾਸਤੇ ਮਿਲਕੀ ਵੇ ਗਲੈਕਸੀ ਤੋਂ ਬਾਹਰ ਨਿਕਲਣਾ ਪੈਣਾ। ਤੇ ਅੱਜ ਤੁਹਾਨੂੰ ਪਤਾ ਲੱਗ ਜੂ ਵੀ ਆਪਾਂ ਨੂੰ ਕਿੰਨਾ ਸਫ਼ਰ ਤੈਅ ਕਰਨਾ ਪੈਣਾ ਮਿਲਕੀ ਵੇ ਗਲੈਕਸੀ ਨੂੰ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਦੇਖਣ ਦੇ ਵਾਸਤੇ। ਸੋ ਇਸ ਕਰਕੇ ਉਹ ਪੋਸੀਬਲ ਨਹੀਂ ਹੈਗਾ। ਇਹ ਜਿਹੜੀ ਤਸਵੀਰ ਆ, ਇਹ ਸਿਰਫ ਇੱਕ ਸਮਝ ਦੇ ਨਾਲ ਬਣਾਈ ਹੋਈ ਆ ਵੀ ਉਹ ਕਿੱਦਾਂ ਦੀ ਹੋ ਸਕਦੀ ਆ ਮਿਲਕੀ ਵੇ ਗਲੈਕਸੀ। ਹੋਰ ਗ੍ਰਹਿਾਂ ਤੇ ਤਾਰਿਆਂ ਤੋਂ ਇੱਕ ਆਈਡੀਆ ਲੈ ਕੇ ਇਹ ਤਸਵੀਰ ਬਣਾਈ ਗਈ ਆ। ਬਾਕੀ ਆਜੋ ਫਿਰ ਦੇਖਦੇ ਹਾਂ ਪ੍ਰਕਾਸ਼ ਸਾਲ ਕੀ ਹੁੰਦੇ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ। ਆਜੋ ਦੇਖੀਏ ਪ੍ਰਕਾਸ਼ ਸਾਲ ਕੀ ਹੁੰਦਾ। ਅਕਾਲ ਪੁਰਖ ਦੀਆਂ ਖੇਡਾਂ ਸੱਚੀ ਸਮਝਾਂ ਤੋਂ ਪਰੇ ਹੋ ਜਾਂਦੀਆਂ ਨੇ। ਪ੍ਰਕਾਸ਼ ਜਦੋਂ ਇੱਕ ਮਿੱਥੇ ਹੋਏ ਸਮੇਂ ਤੇ ਇੱਕ ਮਿੱਥੀ ਹੋਈ ਦੂਰੀ ਤੈਅ ਕਰਦਾ ਤਾਂ ਉਹਨੂੰ ਆਪਾਂ ਪ੍ਰਕਾਸ਼ ਸਮਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਪਰ ਉੱਦਾਂ ਉਹਨੂੰ ਲਾਈਟ ਟਾਈਮ ਕਹਿ ਦਿੰਦੇ ਨੇ ਅੰਗਰੇਜ਼ੀ ਦੇ ਵਿੱਚ। ਪ੍ਰਕਾਸ਼ 1 ਸਕਿੰਟ ਦੇ ਵਿੱਚ 1,86,000 ਮੀਲ ਜਾਂ 3 ਲੱਖ ਕਿਲੋਮੀਟਰ ਦੀ ਦੂਰੀ ਤੈਅ ਕਰ ਲੈਂਦਾ। ਉੱਥੇ ਹੀ 1 ਮਿੰਟ ਦੇ ਵਿੱਚ 1 ਕਰੋੜ 11 ਲੱਖ 60 ਹਜ਼ਾਰ ਮੀਲ ਜਾਂ ਫਿਰ 1 ਕਰੋੜ 80 ਲੱਖ ਕਿਲੋਮੀਟਰ ਦੀ ਦੂਰੀ ਤੈਅ ਕਰ ਲੈਂਦਾ। ਸੂਰਜ ਤੋਂ ਧਰਤੀ ਤੱਕ ਪ੍ਰਕਾਸ਼ ਆ ਜਿਹੜਾ, ਉਹ 8.3 ਮਿੰਟ ਦੇ ਵਿੱਚ ਪਹੁੰਚ ਜਾਂਦਾ ਤੇ ਬ੍ਰਹਿਸਪਤੀ, ਜਿਹਨੂੰ ਆਪਾਂ ਜੁਪੀਟਰ ਕਹਿੰਦੇ ਆ, ਉਹਦੇ ਤੱਕ 43.2 ਮਿੰਟ ਦੇ ਵਿੱਚ ਪਹੁੰਚਦਾ। 1 ਘੰਟੇ ਵਿੱਚ 671 ਮਿਲੀਅਨ ਮੀਲ ਜਾਂ ਫਿਰ 1.08 ਬਿਲੀਅਨ ਕਿਲੋਮੀਟਰ ਦੀ ਦੂਰੀ ਤੈਅ ਕਰਦਾ। ਨੈਪਟਿਊਨ, ਜਿਹਨੂੰ ਵਰੁਣ ਗ੍ਰਹਿ ਕਹਿੰਦੇ ਆ, ਉਹਦੇ ਤੱਕ ਇਹ 4.1 ਪ੍ਰਕਾਸ਼ ਘੰਟੇ ਦੇ ਵਿੱਚ ਪਹੁੰਚਦਾ। ਪ੍ਰਕਾਸ਼ ਇੱਕ ਦਿਨ ਵਿੱਚ 16.1 ਬਿਲੀਅਨ ਮੀਲ ਜਾਂ ਫਿਰ 25.9 ਬਿਲੀਅਨ ਕਿਲੋਮੀਟਰ ਦੀ ਦੂਰੀ ਤੈਅ ਕਰਦਾ। ਧਰਤੀ ਦੀ ਅੰਦਰਲੀ ਪਰਤ ਤੱਕ ਪ੍ਰਕਾਸ਼ ਨੂੰ ਪਹੁੰਚਣ ਦੇ ਲਈ 29 ਪ੍ਰਕਾਸ਼ ਦਿਨ ਲੱਗਦੇ ਨੇ। ਪ੍ਰਕਾਸ਼ ਇੱਕ ਸਾਲ ਵਿੱਚ 5.8 ਟ੍ਰਿਲੀਅਨ ਮੀਲ ਜਾਂ ਫਿਰ 9.4 ਟ੍ਰਿਲੀਅਨ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ। ਧਰਤੀ ਦੇ ਸਭ ਤੋਂ ਨੇੜਲੇ ਤਾਰੇ ਤੱਕ ਪਹੁੰਚਣ ਦੇ ਲਈ ਪ੍ਰਕਾਸ਼ ਨੂੰ 4.25 ਪ੍ਰਕਾਸ਼ ਸਾਲ ਲੱਗਦੇ ਨੇ। 100 ਸਾਲ ਵਿੱਚ ਪ੍ਰਕਾਸ਼ 588 ਟ੍ਰਿਲੀਅਨ ਮੀਲ ਜਾਂ ਫਿਰ 946 ਟ੍ਰਿਲੀਅਨ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ। ਕੌਣ ਪਾਊ ਭੇਦ ਤੇਰੀ ਖੇਡ ਬਾਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। 1 ਲੱਖ ਸਾਲ ਵਿੱਚ ਪ੍ਰਕਾਸ਼ 588 ਖਰਬ ਮੀਲ ਜਾਂ ਫਿਰ 946 ਖਰਬ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ। ਇਹਨੂੰ ਕੁਆਡਰਿਲੀਅਨ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ। ਬਸ ਇਹੀ ਕਾਰਨ ਆ ਕਿ ਸਾਇੰਟਿਸਟ ਜਾਂ ਨਾਸਾ ਵਾਲੇ ਆਪਾਂ ਨੂੰ ਜਦੋਂ ਵੀ ਕਿਸੇ ਨਵੇਂ ਗ੍ਰਹਿ ਦੇ ਬਾਰੇ ਕੋਈ ਜਾਣਕਾਰੀ ਦਿੰਦੇ ਆ ਜਾਂ ਕਿਸੇ ਵੀ ਗ੍ਰਹਿ ਬਾਰੇ ਜਾਣਕਾਰੀ ਦਿੰਦੇ ਆ, ਤਾਂ ਉਹ ਲਾਈਟ ਈਅਰ ਜਾਂ ਪ੍ਰਕਾਸ਼ ਸਾਲ ਦੀ ਵਰਤੋਂ ਕਰਦੇ ਆ, ਕਿਉਂਕਿ ਫਿਰ ਕਈ ਵਾਰ ਗ੍ਰਹਿ ਇੰਨੀ ਦੂਰ ਹੁੰਦਾ ਕਿ ਕਿਲੋਮੀਟਰ ਤੇ ਮੀਲਾਂ ਵਾਲੇ ਜਿਹੜੇ ਅੰਕੜੇ ਨੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ ਜਾਂ ਖਤਮ ਹੀ ਹੋ ਜਾਂਦੇ ਨੇ। ਆਪਾਂ ਤਾਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦੇਖ ਕੇ ਹੈਰਾਨ ਹੋ ਜਾਂਦੇ ਆ, ਪਰ ਸਾਡੇ ਸੋਚ ਸਮਝ ਤੋਂ ਪਰੇ ਕਿੰਨਾ ਕੁਛ ਘਟ ਰਿਹਾ, ਕਿੰਨਾ ਕੁਛ ਚੱਲ ਰਿਹਾ, ਹਨਾ। ਪਰਮਾਤਮਾ ਨੇ ਕੈਸੀਆਂ ਕੈਸੀਆਂ ਖੇਡਾਂ ਰਚਾਈਆਂ ਹੋਈਆਂ ਨੇ ਵੀ ਬੰਦਾ ਵਾਕਈ ਦੇਖ ਕੇ ਸੁਣ ਕੇ ਬਿਸਮਾਦ ਹੋ ਜਾਵੇ, ਹੈਰਾਨ ਹੋ ਜਾਵੇ, ਹਨਾ। ਇਹੀ ਚੀਜ਼ਾਂ ਨੇ ਕਿ ਤੁਹਾਡੇ ਮੂੰਹ ਦੇ ਵਿੱਚੋਂ ਆਪਣੇ ਆਪ ਹੀ ਨਿਕਲਦਾ ਕਿ ਵਾਹਿਗੁਰੂ ਤੂੰ ਮਹਾਨ ਆ, ਤੇਰੀ ਰਚਨਾ ਮਹਾਨ ਆ। ਤੇ ਹੁਣ ਇਹਦਾ ਇੱਕ ਹੋਰ ਪੱਖ ਆ, ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਤੇ ਇਹ ਜੋ ਕੁਛ ਵੀ ਬਾਹਰ ਘਟ ਰਿਹਾ, ਜੋ ਕੁਛ ਵੀ ਆਪਾਂ ਨੂੰ ਬਾਹਰ ਦਿਖ ਰਿਹਾ, ਇਹ ਸਾਰਾ ਕੁਛ ਆਪਣੇ ਅੰਦਰ ਆ। ਇੰਨੀ ਸਪੀਡ ਵੀ ਆਪਣੇ ਅੰਦਰ ਆ, ਇੰਨੀ ਦੂਰੀ ਵੀ ਆਪਣੇ ਅੰਦਰ ਆ। ਸਿਰਫ ਗੱਲ ਆ ਕਿ ਸਾਨੂੰ ਉਹਦੀ ਨੌਲੇਜ ਨਹੀਂ ਹੈਗੀ, ਸਿਰਫ ਗੱਲ ਆ ਕਿ ਅਸੀਂ ਧਿਆਨ ਦੇ ਵਿੱਚ ਬੈਠਦੇ ਨਹੀਂ, ਤਾਂ ਕਰਕੇ ਸਾਨੂੰ ਸਮਝ ਨਹੀਂ ਹੈਗੀ। ਇਸੇ ਕਰਕੇ ਕਹੀਦਾ ਵੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਸੱਚੀ ਬਹੁਤ ਖੂਬਸੂਰਤ ਆ ਮਿੱਤਰੋ, ਤੇ ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਤੁਸੀਂ ਉਹਦੇ ਤੇ ਭਰੋਸਾ ਕਰਕੇ ਦੇਖੋ, ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।